ਦਸ ਫਰਵਰੀ ਨੂੰ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੀ ਨਵੀਂ ਫਿਲਮ ਰਿਲੀਜ਼ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਫਿਲਮ ਦਾ ਗਾਣਾ ਸਿਸਟਮ ਹਿਲ ਗਿਆ ਲੋਕਾਂ ਦੀ ਜ਼ੁਬਾਨ ਉੱਤੇ ਹੈ।
तूने तिरछी आंखों से देखा तो, तो मेरा सिस्टम हिल गया, हिल गया, मेरा सिस्टम हिल गया।
ਇਹ ਤਾਂ ਰਹੀ ਫਿਲਮ ਦੇ ਗਾਣੇ ਦੀ ਗੱਲ। ਡੇਰੇ ਦੇ ਸਿਆਸੀ ਵਿੰਗ ਦੇ ਇੱਕ ਫੈਸਲੇ ਨੇ ਵੀ ਪੰਜਾਬ ਦੀ ਸਿਆਸਤ ਹਿਲਾ ਕੇ ਰੱਖ ਦਿੱਤੀ ਹੈ। ਫੈਸਲਾ ਹੈ ਸੂਬੇ ਦੇ ਵਿੱਚ ਅਕਾਲੀ ਦਲ ਬੀਜੇਪੀ ਗੱਠਜੋੜ ਨੂੰ ਹਮਾਇਤ ਦੇਣ ਦਾ। ਆਖਿਰਕਾਰ ਪੰਜਾਬ ਚੋਣਾਂ ਤੋਂ ਬਹੱਤਰ ਘੰਟੇ ਪਹਿਲਾਂ ਡੇਰਾ ਸੱਚਾ ਸੌਦਾ ਦੀ ਸੰਗਤ ਨੇ ਫੈਸਲਾ ਕਰ ਹੀ ਲਿਆ। ਡੇਰਾ ਮੁਖੀ ਨੇ ਇਹ ਫੈਸਲਾ ਡੇਰੇ ਦੇ ਸਿਆਸੀ ਵਿੰਗ ਦੇ ਉੱਤੇ ਛੱਡਿਆ ਹੋਇਆ ਸੀ।
फाइनल यही है कि जो सारे समाज के भले के लिए हों, जो वहाँ के लोकल मुद्दे हैं, जिनके बारे में जो भुक्तभोगी हैं उनको ज़्यादा पता है, तो वो जब बोलेंगे तो वो जाके उनके सामने रखेंगे, जो कहेंगे कि हाँ हम ये करेंगे तो उनका साथ देंगे।
ਵੋਟ ਇੱਕ ਬਹੁਤ ਪਵਿੱਤਰ ਚੀਜ਼ ਹੈ। ਵੋਟ ਵਾਸਤੇ ਡੇਰਾ ਸਾਹਿਬ ਦੇ ਵਿੱਚ ਭਾਵੇਂ ਕਿਸੇ ਵੀ ਇਹ ਹਰੇਕ ਵਿਅਕਤੀ ਕੋਲ ਜਾਣ ਦਾ ਫਰਜ਼ ਹੈ। ਇਹ ਸ਼ਹੀਦਾਂ ਨੇ ਲੈ ਕੇ ਦਿੱਤੀ ਕੁਰਬਾਨੀ ਦੇ ਕੇ ਤੇ ਕੀਮਤੀ ਜਾਨਾਂ ਵਾਰ ਕੇ, ਤੇ ਵੋਟ ਦੇ ਵਿੱਚ ਇੰਨੀ ਤਾਕਤ ਔਰ ਇੰਨਾ ਪਵਿੱਤਰ ਹੈ ਕਿ ਹਰੇਕ ਝੁੱਗੀ ਦੇ ਵਿੱਚ ਵੀ, ਝੋਪੜੀ ਦੇ ਵਿੱਚ ਵੀ ਇੱਕ ਇੱਕ ਬੰਦੇ ਨਾਲ ਸੰਪਰਕ ਕਰਨਾ ਪੈਂਦਾ ਹੈ। ਤੇ ਡੇਰੇ ਤੇ ਜਾਣਾ ਅਤੇ ਨਤਮਸਤਕ ਹੋਣਾ, ਔਰ ਡੇਰੇ ਨੇ ਜਿਹੜਾ ਹੈ ਅੱਜ ਸਾਰੇ ਡੇਰਿਆਂ ਨੇ, ਸਾਰੇ ਸੰਤਾਂ ਨੇ, ਪੂਰੇ ਸੰਤ ਸਮਾਜ ਨੇ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ ਹੈ।
ਚੋਣਾਂ ਦੇ ਮਾਹੌਲ ਵਿੱਚ ਅਕਾਲੀ ਦਲ ਲਈ ਇਹ ਖਬਰ ਰਾਹਤ ਵਾਲੀ ਵੀ ਹੈ ਤੇ ਪਰੇਸ਼ਾਨੀ ਵਾਲੀ ਵੀ। ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਡੇਰੇ ਦਾ ਹਮੇਸ਼ਾ ਚੰਗਾ ਅਸਰ ਰਿਹਾ ਹੈ। ਡੇਰਾ ਸੱਚਾ ਸੌਦਾ ਦਾਅਵਾ ਕਰਦਾ ਏ ਕਿ ਉਸ ਦੇ ਪੰਜ ਕਰੋੜ ਪੈਰੋਕਾਰ ਨੇ, ਜਿਨ੍ਹਾਂ ਨੂੰ ਪ੍ਰੇਮੀ ਕਿਹਾ ਜਾਂਦਾ ਹੈ। ਇਕੱਲੇ ਪੰਜਾਬ ਵਿੱਚ ਡੇਰੇ ਦੇ ਪੈਂਤੀ ਲੱਖ ਹਮਾਇਤੀ ਨੇ, ਜਿਨ੍ਹਾਂ ਵਿੱਚੋਂ ਸੱਤਰ ਫੀਸਦ ਤੋਂ ਵੱਧ ਮਾਲਵਾ ਖੇਤਰ ਵਿੱਚ ਨੇ। ਮਾਲਵਾ ਖੇਤਰ ਵਿੱਚ ਵਿਧਾਨ ਸਭਾ ਦੀਆਂ ਉਣੱਤਰ ਸੀਟਾਂ ਨੇ, ਜਿਨ੍ਹਾਂ ਵਿੱਚੋਂ ਪੰਤਾਲੀ ਸੀਟਾਂ ਤੇ ਡੇਰੇ ਦੇ ਸਮਰਥਕ ਭਾਰੀ ਗਿਣਤੀ ਵਿੱਚ ਨੇ। ਪਿਛਲੀਆਂ ਦੋ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸੱਤ ਵਿੱਚ ਡੇਰੇ ਨੇ ਕਾਂਗਰਸ ਦੀ ਸਿੱਧੇ ਤੌਰ ਤੇ ਹਮਾਇਤ ਕੀਤੀ ਸੀ, ਤਾਂ ਕਾਂਗਰਸ ਨੂੰ ਮਾਲਵੇ ਦੇ ਵਿੱਚੋਂ ਸੈਂਤੀ ਸੀਟਾਂ ਆਈਆਂ ਸਨ, ਜਦਕਿ ਅਕਾਲੀ ਦਲ ਨੂੰ ਸਿਰਫ ਉੱਨੀ ਸੀਟਾਂ। ਦੋ ਹਜ਼ਾਰ ਬਾਰਾਂ ਚੋਣਾਂ ਵਿੱਚ ਡੇਰੇ ਨੇ ਸਿੱਧੇ ਤੌਰ ਤੇ ਕਿਸੇ ਨੂੰ ਹਮਾਇਤ ਨਾ ਦੇਣ ਦਾ ਐਲਾਨ ਕੀਤਾ ਤੇ ਉਸ ਵੇਲੇ ਮਾਲਵੇ ਵਿੱਚੋਂ ਅਕਾਲੀ ਦਲ ਦੀ ਝੋਲੀ ਤੇਤੀ ਸੀਟਾਂ ਪਈਆਂ। ਪੰਜਾਬ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਚਾਰ ਆਸ਼ਰਮ ਨੇ। ਇਹਨਾਂ ਵਿੱਚ ਬਠਿੰਡਾ ਦੇ ਸਲਾਬਤਪੁਰਾ ਦੇ ਵਿੱਚ ਸ਼ਾਹ ਸਤਨਾਮ ਦਾ ਰੂਹਾਨੀ ਧਾਮ, ਕਰੰਡੀ ਦੇ ਵਿੱਚ ਡੇਰਾ ਸੱਚਾ ਸੌਦਾ ਧਾਮ, ਮਾਨਸਾ ਦੇ ਖੈਰਾ ਖੁਰਦ ਵਿੱਚ ਹਰੀਪੁਰਾ ਧਾਮ ਤੇ ਇੱਕ ਆਸ਼ਰਮ ਮਲੋਟ ਵਿੱਚ। ਇਸ ਤੋਂ ਇਲਾਵਾ ਕਈ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਇਹਨਾਂ ਦੇ ਨਾਮ ਚਰਚਾ ਕਰਨੇ। ਡੇਰਾ ਮੁਖੀ ਦੇ ਖਿਲਾਫ ਜ਼ਬਰਦਸਤ ਵਿਰੋਧ ਹੋਇਆ ਸੀ ਦੋ ਹਜ਼ਾਰ ਸੱਤ ਵਿੱਚ, ਜਦੋਂ ਉਹਨਾਂ ਨੇ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ। ਵਿਵਾਦ ਹੋਇਆ, ਹਿੰਸਕ ਝੜਪਾਂ ਹੋਈਆਂ।
ਇੱਕ ਸ਼ਖਸ ਦੀ ਜਾਨ ਵੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਡੇਰੇ ਦਾ ਸਮਾਜਿਕ ਬਾਈਕਾਟ ਕੀਤਾ ਗਿਆ। ਪਿਛਲੇ ਸਾਲ ਫਿਰ ਤੂਫਾਨ ਖੜਾ ਹੋਇਆ ਜਦੋਂ ਡੇਰਾ ਮੁਖੀ ਨੂੰ ਅਕਾਲ ਤਖਤ ਦੇ ਵੱਲੋਂ ਮੁਆਫੀ ਦੇ ਦਿੱਤੀ ਗਈ। ਵਿਰੋਧ ਵਧਦਾ ਵੇਖ ਕੇ ਮਾਫੀਨਾਮਾ ਵਾਪਸ ਲੈ ਲਿਆ ਗਿਆ। ਖਬਰਾਂ ਨੇ ਕਿ ਅਕਾਲੀ ਦਲ ਦੇ ਇੱਕ ਉਮੀਦਵਾਰ ਨੇ ਪੰਜਾਬ ਦੇ ਵਿੱਚ ਡੇਰੇ ਨੂੰ ਸਤਸੰਗ ਸ਼ੁਰੂ ਕਰਵਾਉਣ ਦਾ ਭਰੋਸਾ ਵੀ ਦਵਾਇਆ ਹੈ। ਸਿੱਖ ਸੰਗਤ ਵਿੱਚ ਇਸ ਸਾਰੇ ਸਿਆਸੀ ਘਟਨਾਕ੍ਰਮ ਨੂੰ ਵੇਖਦਿਆਂ ਗੁੱਸਾ ਵੱਧ ਸਕਦਾ ਹੈ। ਪੰਥਕ ਪਾਰਟੀ ਵੱਲੋਂ ਡੇਰੇ ਦਾ ਸਮਰਥਨ ਲੈਣਾ ਕਿੰਨਾ ਸਹੀ ਹੈ, ਇਸ ਤੇ ਹਾਲੇ ਤੱਕ ਐਸਜੀਪੀਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਤੀਕਰਮ ਨਹੀਂ ਮਿਲ ਸਕਿਆ ਹੈ।